ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਕਿ ਆਪਣੇ ਸਰੀਰ ਵਿੱਚ ਜਿਵੇਂ ਦਰਦਾਂ ਹੁੰਦੀਆਂ, ਜੋੜਾਂ 'ਚ ਦਰਦ ਹੁੰਦੇ ਆ, ਗੋਡਿਆਂ 'ਚ, ਮੋਢਿਆਂ 'ਚ, ਗਰਦਨ 'ਚ, ਉਹਦੇ ਲਈ ਆਪਾਂ ਇੱਕ ਸਪੈਸ਼ਲ ਪੰਜੀਰੀ ਬਣਾਉਣ ਲੱਗੇ ਹਾਂ। ਅੱਜ ਤੁਹਾਨੂੰ ਉਹਦੀ ਰੈਮਡੀ ਦਿਖਾਉਣ ਲੱਗੇ ਹਾਂ ਅਸੀਂ ਕੀ ਕੀ ਕਿਵੇਂ ਕਿਵੇਂ ਬਣਾਉਣ ਲੱਗੇ ਹਾਂ। ਸਾਰੀਆਂ ਚੀਜ਼ਾਂ ਦੀ ਅਸੀਂ ਤਿਆਰੀ ਕਰਕੇ ਤੁਹਾਨੂੰ ਦਿਖਾਉਣ ਲੱਗੇ ਹਾਂ। ਇਸ ਤੋਂ ਪਹਿਲਾਂ ਆਪਾਂ ਅਲਸੀ ਲਵਾਂਗੇ।
What is the date today on Saturday?
100 ਗ੍ਰਾਮ ਅਲਸੀ ਲਈ, 100 ਗ੍ਰਾਮ ਭੁੰਨੇ ਹੋਏ ਛੋਲੇ ਲਏ, 50 gram ਸੌਂਫ ਲਈ, ਦਾਲਚੀਨੀ ਦੀ ਇੱਕ ਸਟਿੱਕ ਲਈ ਹੈ, ਕਾਲੀ ਮਿਰਚ, ਭੁੰਨੀ ਹੋਈ ਜਮੈਣ, ਪਿਸਤਾ,
Yeah, the What is the Christmas of the what date?
ਅਸੀਂ ਬਦਾਮ 100 gram, 100 Gram ਹੀ ਆਪਾਂ ਲਏ ਸੀ ਅਖਰੋਟ, ਪਿਸਤਾ, ਕਾਜੂ 50 ਗ੍ਰਾਮ।
Only of the weekend.
ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਫਾਈਨ ਮਤਲਬ ਗ੍ਰਾਈਂਡ ਕਰ ਲਿਆ, ਰੋਸਟ ਕਰਕੇ ਘਿਓ ਦੇ ਵਿੱਚ, ਤੇ ਇਹ ਪੇਸਟ ਬਣਾ ਲਿਆ ਆਪਾਂ। ਇਹਨਾਂ ਨੂੰ ਆਪਾਂ ਹੁਣ ਆਜੋ ਤੁਹਾਨੂੰ ਕਿੱਦਾਂ ਅਲਸੀ ਭੁੰਨਣੀ ਆ, ਭੁੰਨ ਕੇ ਡਰਾਈ ਰੋਸਟ ਕਰਨ ਲੱਗੇ ਆ ਆਪਾਂ ਅਲਸੀ ਨੂੰ।
Tomorrow, are you coming tomorrow? No, I will let you know tomorrow.
ਹੁਣ ਆਪਾਂ ਡਰਾਈ ਰੋਸਟ ਹੀ ਕਰਨਾ ਅਲਸੀ ਨੂੰ। ਲੈਣਾ ਨੀਚੇ ਉਤਾਰ ਕੇ ਫਿਰ ਆਪਾਂ ਇਹਨੂੰ ਠੰਡਾ ਹੋਣ ਲਈ ਰੱਖਾਂਗੇ। ਜਿਹੜੀਆਂ ਸਾਰੀਆਂ ਚੀਜ਼ਾਂ ਸੌਂਫ, ਜਮੈਣ ਵਗੈਰਾ ਵੀ, ਉਹਨਾਂ ਨੂੰ ਆਪਾਂ ਡਰਾਈ ਰੋਸਟ ਕੀਤਾ ਸੀ। ਮੀਡੀਅਮ ਮਤਲਬ ਸੇਕ ਤੇ ਸਲੋ ਸਲੋ ਭੁੰਨਾਂਗੇ, ਜ਼ਿਆਦਾ ਵੀ ਆਪਾਂ ਭੁੰਨਣੀ ਨਹੀਂ। ਜਦੋਂ ਇਹ ਤੜਕ ਤੜਕ ਕਰਨ ਲੱਗ ਗਈ, ਤੁਹਾਨੂੰ ਦਿਖਾਉਂਦੇ ਆ, ਉਦੋਂ ਆਪਾਂ ਇਹਨੂੰ ਨੀਚੇ ਉਤਾਰ ਲੈਣਾ, ਨਹੀਂ ਤਾਂ ਇਹਦਾ ਜਿਹੜਾ ਟੇਸਟ ਆ ਉਹ ਕੌੜਾ ਹੋ ਜਾਊਗਾ। ਜਦੋਂ ਇਹ ਜਿੱਦਾਂ ਮੱਕੀ ਦੇ ਦਾਣੇ ਤੜਕ ਤੜਕ ਕਰਨ ਲੱਗ ਜਾਂਦੇ ਆ, ਉਸ ਤਰ੍ਹਾਂ ਹੀ ਹੁਣ ਕਰਨ ਲੱਗ ਗਈ ਆ। ਆਪਾਂ ਇਹਨਾਂ ਨੂੰ ਉਤਾਰ ਲੈਣਾ। ਜੇ ਜ਼ਿਆਦਾ ਆਪਾਂ ਰੋਸਟ ਕਰਾਂਗੇ ਤਾਂ ਇਹ ਜ਼ਿਆਦਾ ਫਿਰ ਕੌੜੀ ਹੋ ਜਾਊਗੀ, ਇਸ ਕਰਕੇ ਇਹਨੂੰ ਆਪਾਂ ਇੰਨਾ ਕੀ ਕਰਨਾ ਸੀ। ਇਹ ਹੁਣ ਤੜਕ ਤੜਕ ਕਰਨ ਲੱਗ ਗਏ, ਬਿਲਕੁਲ ਸਲੋ ਸਲੋ ਮਤਲਬ ਸੇਕ ਤੇ ਹੀ ਕਰਨਾ ਆਪਾਂ ਇਹਨੂੰ, ਤਾਂ ਕਿ ਇਹਦਾ ਜਿਹੜਾ ਸਵਾਦ ਆ ਉਹ ਕੌੜਾ ਨਾ ਹੋ ਜਾਵੇ, ਕੜੱਤਣ 'ਚ ਨਾ ਹੋ ਜਾਵੇ। ਆਪਾਂ ਗੈਸ ਨੂੰ ਬੰਦ ਕਰਨ ਲੱਗੇ ਹਾਂ, ਇਹਨੂੰ ਉਤਾਰਨ ਲੱਗੇ ਹਾਂ। ਇਹਨੂੰ ਹੁਣ ਆਪਾਂ ਦੂਸਰੇ ਭਾਂਡੇ 'ਚ ਕੱਢਣ ਲੱਗੇ ਹਾਂ, ਤਾਂ ਕਿ ਇਹ ਭਾਂਡਾ ਜਿਹੜਾ ਆਪਣਾ ਗਰਮ ਆ ਪਹਿਲਾਂ ਹੀ, ਜ਼ਿਆਦਾ ਫਿਰ ਇਹ ਕੌੜੀ ਹੋ ਜਾਊਗੀ। ਦੇਖੋ, ਇਹਦਾ ਕਲਰ ਵੀ ਚੇਂਜ ਹੋ ਗਿਆ। ਠੰਡਾ ਹੋਣ ਦਿਆਂਗੇ, ਠੰਡਾ ਹੋਣ ਤੇ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਹੁਣ ਆਪਣੀ ਨਾ ਅਲਸੀ ਜਿਹੜੀ ਆਪਾਂ ਰੋਸਟ ਕੀਤੀ ਸੀ ਉਹ ਠੰਡੀ ਹੋ ਗਈ ਹੈ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਨ ਲੱਗੇ ਹਾਂ। ਘਿਓ ਵਾਲੀ ਬਣਾਉਣੀ ਹੈ, ਤੁਸੀਂ ਜਿੰਨਾ ਮਰਜ਼ੀ ਘਿਓ ਪਾ ਕੇ ਬਣਾ ਸਕਦੇ ਹੋ। ਵੈਸੇ ਖਾਣ ਨੂੰ ਆਪਾਂ ਟੇਸਟ ਜਿਹਾ ਨਹੀਂ ਬਣਾਉਣਾ, ਦਰਦਰਾ ਜਿਹਾ ਹੀ ਰੱਖ। ਆਪਾਂ ਹੁਣ ਥੋੜ੍ਹਾ ਜਿਹਾ ਘਿਓ ਪਾ ਕੇ ਬਣਾਉਣ ਲੱਗੇ ਹਾਂ, ਜ਼ਿਆਦਾ ਘਿਓ ਵਾਲੀ ਨਹੀਂ ਬਣਾਉਣੀ ਆਪਾਂ, ਡਰਾਈ ਰੱਖਣੀ ਆਪਾਂ।
ਹੁਣ ਆਪਾਂ ਜਿਹੜੀ ਰੋਸਟ ਕੀਤੀ ਅਲਸੀ ਇਹਨੂੰ ਵਿੱਚ ਪਾ ਲਵਾਂਗੇ। ਜਿਹੜੇ ਆਪਾਂ ਸਾਰੇ ਡਰਾਈ ਫਰੂਟ, ਸੌਂਫ, ਜਮੈਣ ਸਾਰਾ ਕੁਛ ਕਰਕੇ, ਛੋਟੀ ਇਲਾਇਚੀ, ਦਾਲਚੀਨੀ ਕੀਤੀ ਸੀ, ਉਹ ਵੀ ਆਪਾਂ ਹੁਣ ਇਹਦੇ ਵਿੱਚ ਹੀ ਪਾ ਲਵਾਂਗੇ। ਵਿੱਚ ਹੀ ਛੋਲੇ ਕੀਤੇ ਹੋਏ ਆਪਣੇ, ਭੁੰਨੇ ਹੋਏ ਛੋਲੇ ਵਿੱਚ ਹੀ ਕਰੇ ਹੋਏ ਨੇ। ਇਹਨਾਂ ਦੇ ਵਿੱਚ ਹੀ ਆਪਾਂ ਮਿਸ਼ਰੀ ਪਾ ਲਈ, ਥੋੜ੍ਹੀ ਜਿਹੀ ਪਾ ਲਵਾਂਗੇ ਸ਼ੱਕਰ। ਆਪਾਂ ਇਹ ਬਣਾਉਣੀ ਹੈ ਡਰਾਈ ਜੀ, ਜ਼ਿਆਦਾ ਘਿਓ ਵਾਲੀ ਨਹੀਂ ਬਣਾਉਣੀ, ਕਿਉਂਕਿ ਵੱਡੇ ਘਰ ਦੇ ਬਜ਼ੁਰਗ ਵੀ ਖਾ ਸਕਦੇ ਨੇ, ਜਿਨ੍ਹਾਂ ਦਾ ਬੀਪੀ ਵਗੈਰਾ ਵੱਧ ਉਹ ਵੀ ਖਾ ਲੈਣਗੇ। ਇਸ ਕਰਕੇ ਘਿਓ ਆਪਾਂ ਥੋੜ੍ਹਾ ਹੀ ਰੱਖਿਆ। ਤੁਸੀਂ ਇਹਦੇ ਵਿੱਚ ਜ਼ਿਆਦਾ ਘਿਓ ਪਾ ਸਕਦੇ ਹੋ, ਜਿਵੇਂ ਪਿੰਨੀਆਂ ਬਣ ਜਾਣਗੀਆਂ ਤੁਹਾਡੀਆਂ। ਮੈਂ ਤਾਂ ਥੋੜ੍ਹੀ ਜਿਹੀ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਵੀ ਪਾਈ ਹੈ, ਤਾਂ ਕਿ ਬਜ਼ੁਰਗਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਭ ਮਿਲ ਸਕੇ। ਗੋਡੇ, ਜਿਵੇਂ ਗੋਡਿਆਂ 'ਚ ਦਰਦ ਆ, ਮੋਢਿਆਂ 'ਚ ਦਰਦ ਆ, ਆਪਣੇ ਪੀੜਾਂ ਪੈਂਦੀਆਂ ਸਰਦੀਆਂ 'ਚ, ਉਹ ਆਪਾਂ ਨੂੰ ਵੱਧ ਤੋਂ ਵੱਧ ਲਾਭ ਮਿਲ ਸਕੇ। ਮੈਂ ਤਾਂ ਇਸ ਕਰਕੇ ਬਹੁਤ ਘੱਟ ਪਾਇਆ। ਇਹਦੇ ਵਿੱਚ ਆਪਾਂ ਫੁੱਲ ਮਖਾਣੇ ਵੀ ਪਾਏ ਆ, ਕਾਲੀ ਮਿਰਚ ਪਾਈ ਆ। ਇਹਦੇ ਵਿੱਚ ਗੁੜ ਜਾਂ ਸ਼ੱਕਰ ਜਾਂ ਖੰਡ, ਜੋ ਕੁਛ ਵੀ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ ਤੁਸੀਂ। ਅਸੀਂ ਤਾਂ ਬਹੁਤ ਘੱਟ ਮਿੱਠੇ ਵਾਲੀ ਬਣਾਈ ਹੈ ਪੰਜੀਰੀ। ਇਹ ਬਹੁਤ ਹੀ ਲਾਭਕਾਰੀ ਹੈ ਸਰਦੀਆਂ ਦੇ ਵਿੱਚ, ਖਾਸ ਕਰਕੇ ਸਾਰੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਇਹ ਸਾਰੇ ਖਾ ਸਕਦੇ ਨੇ। ਜੇ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਜ਼ਰੂਰ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।